ਸੋਸ਼ਲ ਮੀਡੀਆ पर भारत पाकिस्तान तनाव के बीच फर्जी खबरें फैलाने के आरोप में लुधियाना पुलिस ने दो युवकों को गिरफ्तार किया है। पत्रकारों से बात करते हुए डी सी पी भूपिंदर सिंह ने बताया कि प्रशासन की ओर से इस पर पाबंदी लगाए जाने के बावजूद इन युवकों ने इंस्टाग्राम पेज पर गलत जानकारी शेयर की। AMAR JWALA की रिपोर्ट।
ਅੱਜ ਦੀ ਇਸ ਤੁਹਾਨੂੰ ਜਿਹੜਾ ਬੁਲਾਇਆ ਗਿਆ ਇਹ ਸ- ਬੜਾ ਹੀ ਇੱਕ ਮੈਂ ਅਹਿਮ ਮੁੱਦਾ ਹੈ। ਅੱਜ ਕੱਲ੍ਹ ਦੇ ਹਾਲਾਤ ਨੂੰ ਤੁਸੀਂ ਦੇਖਦੇ ਹੋ, ਜਾਣਦੇ ਹੋ ਸਭ। ਇਹਦੇ ਵਿੱਚ ਸੋਸ਼ਲ ਮੀਡੀਆ ਦਾ ਜਿਹੜਾ ਰੋਲ ਬੜਾ ਚੱਲ ਰਿਹਾ, ਕਾਫੀ ਸਾਨੂੰ ਪ੍ਰੋਬਲਮਸ ਆ ਰਹੀਆਂ ਸੀਗੀਆਂ। ਸੋ ਕੁਛ ਵੀਡੀਓਜ਼ ਜਿਹੜੇ ਹੈਗੇ ਨੇ, ਰੀਲਸ ਬਣ ਜਾਂਦੀਆਂ, ਉਹ ਇਰਰਿਸਪੋਂਸੀਬਲ ਬਿਹੇਵੀਅਰ ਹੈ ਕੁਛ ਨੌਜਵਾਨ ਦਾ ਵੀ ਹੈ। ਉਹਦੇ ਸੰਬੰਧ ਦੇ ਵਿੱਚ ਕੁਛ ਦੋ ਰੀਲਸ ਇੱਕ ਸਾਨੂੰ ਡੀਪੀਆਰਓ ਸਾਹਿਬ ਨੇ ਵੀ ਭੇਜੀ ਸੀਗੀ, ਇੱਕ ਸਾਡੇ ਆਪ ਦੇ ਨੋਟਿਸ 'ਚ ਆਈ ਸੀ। ਅਸੀਂ ਉਹ ਵੈਰੀਫਾਈ ਕੀਤਾ। ਇੱਕ ਦੇ ਵਿੱਚ ਤਾਂ ਮਿਜ਼ਾਈਲ ਦਿਖਾ ਰਿਹਾ ਲੜਕਾ ਉਹਦੇ 'ਤੇ ਕਿ ਇਹ ਮਿਜ਼ਾਈਲ ਲੁਧਿਆਣੇ ਦੇ ਕੋਲੇ ਡਿੱਗੀ ਹੈ, ਤੇ ਦੂਜੇ ਨੇ ਇੱਕ ਫਾਇਰ ਦਾ ਬਣਾ ਕੇ ਕਿਤੋਂ ਚੱਕ ਕੇ ਤੇ ਉਹ ਸੇਕਰਡ ਹਾਰਟ ਕਨਵੈਂਟ ਸਕੂਲ ਦਾ ਦਿਖਾਤਾ ਕਿ ਉਹਦੇ ਨੇੜੇ ਫਾਇਰ ਬਹੁਤ ਚੱਲ ਪਈ। ਸੋ ਇਹ ਬੜਾ ਹੀ ਇੱਕ ਇਹਦੇ ਨਾਲ ਪੈਨਿਕ ਕ੍ਰੀਏਟ ਹੁੰਦੀ ਹੈ ਲੋਕਾਂ 'ਚ। ਆਲਰੇਡੀ ਹੁਣ ਮਾਹੌਲ ਇਹੋ ਜਿਹਾ ਹੈਗਾ, ਤੇ ਇਹ ਜਿਹੜੀਆਂ ਫੇਕ ਵੀਡੀਓਜ਼ ਨੂੰ ਇਹ ਨੱਥ ਪਾਉਣ ਵਾਸਤੇ ਫਿਰ ਅਸੀਂ ਇਹਦੇ 'ਤੇ ਕਾਫੀ ਸੀਰੀਅਸਲੀ ਲਿਆ। ਈਵਨ ਦੇਖੋ, ਸਾਡੇ ਆਰਮੀ ਨਾਲ ਵੀ ਸਾਡੇ ਰੋਜ਼ ਦੇ ਚੱਲਦਾ ਹੈ, ਉਹਨਾਂ ਨਾਲ ਉਹਨਾਂ ਦਾ ਵੀ ਵਿਊ ਇਹੀ ਸੀਗਾ ਕਿ ਇਹ ਚੀਜ਼ਾਂ ਸਟਾਪ ਹੋਣੀਆਂ ਚਾਹੀਦੀਆਂ, ਨੈਸ਼ਨਲ ਸਿਕਿਉਰਿਟੀ ਦੇ ਇੰਟਰਸਟ ਇਹ ਹਿੱਤ 'ਚ ਨਹੀਂ ਹੈਗੀਆਂ। ਸੋ ਅਸੀਂ ਦੋ ਨੌਜਵਾਨ ਪਕੜੇ ਹੈ। ਨੈਸ਼ਨਲ ਸਿਕਿਉਰਿਟੀ ਕਰਕੇ ਅਸੀਂ ਉਹਨਾਂ ਦਾ ਨਾਮ ਅਸੀਂ ਡਿਸਕਲੋਜ਼ ਨਹੀਂ ਕਰਾਂਗੇ। ਹਜੇ ਤੱਕ ਦੀ ਸਾਡੀ ਜਿਹੜੀ ਤਫਤੀਸ਼ ਦੇ ਵਿੱਚ ਇਹੀ ਸਾਹਮਣੇ ਆਇਆ ਕਿ ਕੋਈ ਇਹ ਨਹੀਂ ਸੀਗਾ ਕਿ ਉਹਨਾਂ ਦਾ ਕੋਈ ਸੰਬੰਧ ਉੱਧਰ ਸੀਗਾ ਤੇ ਇਹ ਕੁਛ ਇਹਨਾਂ ਦੀ ਜਿਹੜੀ ਹੈਗੀ ਹੈ ਇੰਟੈਂਸ਼ਨ ਜਿਹੜੀ ਸੀ, ਉਹ ਕੋਈ ਇਹ ਨਹੀਂ ਸੀਗੀ ਕਿ ਖਰਾਬ ਕਰਨ ਦੀ, ਬਟ ਇਹ ਇਰਰਿਸਪੋਂਸੀਬਲ ਬਿਹੇਵੀਅਰ ਹੈ ਜਿਹੜਾ, ਇਹ ਬੰਦ ਹੋਣਾ ਚਾਹੀਦਾ। ਸੋ ਅਸੀਂ ਇਹ ਇਹਦੇ ਇਹਨਾਂ ਦੇ ਥਰੂ ਅਸੀਂ ਇਹ ਸਾਰੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ, ਰਿਕੁਐਸਟ ਕਰਦੇ ਹਾਂ ਕਿ ਇਹ ਚੀਜ਼ ਆਪਦੇ ਬੱਚਿਆਂ ਨੂੰ ਵੀ ਸਮਝਾਓ ਕਿ ਇਹ ਤਾਂ ਬੜੇ ਸੀਰੀਅਸ ਇਹਦੇ ਕਨਸੀਕੁਐਂਸਸ ਹੋ ਜਾਣਗੇ ਜੇ ਇਹੋ ਜਿਹਾ ਕੁਛ ਤੁਸੀਂ ਤੁਹਾਡੇ ਬੱਚੇ ਕਰਦੇ ਆ ਜਾਂ ਤੁਸੀਂ ਆਪ ਕਰਦੇ ਹੋ। ਕਾਈਂਡਲੀ ਫੇਕ ਵੀਡੀਓਜ਼ ਸ਼ੇਅਰ ਨਾ ਕਰੋ। It's a serious matter, non bailable ਵੀ ਹੋਏਗਾ। ਅੱਗੇ ਤੋਂ ਅਸੀਂ ਬਹੁਤ ਸੀਰੀਅਸਲੀ ਲਵਾਂਗੇ ਇਸ ਚੀਜ਼ ਨੂੰ। Kindly refrain from it, act responsibly. ਜੇ ਤੁਹਾਨੂੰ ਕੋਈ ਤੁਸੀਂ ਚੈੱਕ ਕਰਨਾ ਹੈ, ਕੋਈ ਤੁਹਾਨੂੰ ਜ਼ਿਆਦਾ ਕ੍ਰੈਡੀਬਲ ਇਨਫੋਰਮੇਸ਼ਨ ਚਾਹੀਦੀ ਹੈ, ਤੁਸੀਂ ਸਾਨੂੰ ਇੱਕ ਸੌ ਬਾਰਾਂ 'ਤੇ ਵੀ ਫੋਨ ਕਰ ਸਕਦੇ ਹੋ। ਡੀਪੀਆਰਓ ਸਾਹਿਬ ਦੇ ਹੈਂਡਲ ਹੈਗੇ ਨੇ, ਉਹਦੇ 'ਤੇ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਨੰਬਰ ਮੈਂ ਤੁਹਾਨੂੰ ਹੋਰ ਲਿਖਾ ਦਿੰਦਾ, ਕਾਈਂਡਲੀ ਨੋਟ ਕਰ ਲਓ, seven eight three seven Zero one eight five double zero. ਮੈਂ ਫੇਰ ਰਿਕੁਐਸਟ ਕਰਾਂਗਾ, ਪੈਨਿਕ ਕ੍ਰੀਏਟ ਨਾ ਕਰੋ, ਬੀ ਰਿਸਪੌਂਸੀਬਲ ਤੇ ਇਹ it is a collective matter, national security the matter ਹੈ।
ਸਰ, ਹੁਣ ਤੱਕ ਕਿੰਨੇ ਕੁ ਟ੍ਰੇਸ ਜਿਹੜੇ ਨੇ ਹੋਏ ਨੇ ਇਸ ਸੋਸ਼ਲ ਮੀਡੀਆ ਤੇ?
ਜੋ ਜੋ ਸਾਡੇ ਆਂਦਾ ਰਹਿੰਦਾ, ਨਾਲ ਅਸੀਂ ਟ੍ਰੇਸ ਕਰ ਦਿੰਦੇ ਹਾਂ। ਦੋ ਸਾਡੇ ਕੋਲ ਹੈਗੇ ਨੇ, ਤੁਹਾਨੂੰ ਦੋ ਲੜਕੇ ਅਸੀਂ ਪੇਸ਼ ਵੀ ਕਰ ਦਾਂਗੇ।
ਇਹਨਾਂ ਨੇ ਖੁਦ ਵੀਡੀਓ ਬਣਾ ਕੇ ਪਾਈ ਸੀ ਜਾਂ ਕਿਸੇ ਦੀ ਵੀਡੀਓ ਪਾਈ ਹੋਈ ਸ਼ੇਅਰ ਕੀਤੀ?
ਇੱਕ- ਇੱਕ ਨੇ ਲੱਗਦਾ ਹੈ ਕਿ ਖੁਦ ਬਣਾਈ ਸੀ, ਇੱਕ ਨੇ ਸ਼ੇਅਰ ਕੀਤੀ ਸੀ। ਉਹਨੇ ਬੈਠੇ ਬੈਠੇ ਜਿਵੇਂ ਨਾ ਆਂਦੀ ਹੈ ਤੇ ਜੀ ਅੱਗੇ ਸ਼ੇਅਰ ਕਰਤੀ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ
ਉਹ ਅਸੀਂ ਦੇਖ ਰਹੇ ਹਾਂ ਜੀ ਅਜੇ ਕਿੰਨੀ ਸੀਰੀਅਸਨੈਸ ਹੈਗੀ ਇਹਦੇ ਤੇ। They are under observation. ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ they will be under observation for at least three months. So ਇਹ ਨਾ ਸੋਚੋ ਕਿ ਤੁਸੀਂ ਜਦੋਂ ਕਰ ਲਿਆ ਤਾਂ ਕੰਮ ਖਤਮ ਹੋ ਗਿਆ।
ਬਰਾੜ ਸਾਹਿਬ, ਇਹਨਾਂ ਨੇ ਫੇਮਸ ਹੋਣ ਵਾਸਤੇ ਕੀਤਾ ਕਿਆ?
ਹਾਂਜੀ।
ਇਹਨਾਂ ਨੇ ਫੇਮਸ ਹੋਣ ਵਾਸਤੇ ਕੀਤਾ ਜਾਂ ਚੈਨਲ ਵਾਸਤੇ ਕੀਤਾ?
ਹਜੇ ਤਾਂ ਇਹੀ ਲੱਗਦਾ।
ਫੇਮਸ
ਕਿਉਂ ਹੁੰਦਾ ਨਾ ਕਿ ਇੱਕ ਕਿਉਰਿਓਸਿਟੀ ਹੋ ਜਾਂਦੀ ਹੈ ਜਾਂ ਮੈਂ I am the first one to share it, ਉਹ ਜਿਹੀਆਂ ਚੀਜ਼ਾਂ ਹੀ ਲੱਗਦੀਆਂ ਨੇ।
ਜਦਕਿ ਕੱਲ ਵੀ ਡੀ ਸਾਹਿਬ ਨੇ ਕੀਤਾ ਪ੍ਰੈਸ ਕਾਨਫਰੰਸ।
ਹਾਂਜੀ, ਅਸੀਂ ਕੱਲ੍ਹ ਵੀ ਕੀਤਾ ਸੀਗਾ।
ਬਾਰ ਇੱਕੋ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਵੀ ਤੁਸੀਂ ਅਵੇਅਰ ਹੋਵੋ, ਅਵੇਅਰ ਹੋਵੋ ਵੀ ਇਹ ਚੀਜ਼ਾਂ ਨਾ ਪਾਓ।
ਹਾਂ, ਹਾਂਜੀ। ਬਿਲਕੁਲ ਬਿਲਕੁਲ।
ਉਹਦੇ ਬਾਵਜੂਦ ਵੀ ਇਹਨਾਂ ਨੇ ਪਾਇਆ ਹੈ।
ਸੋ ਮੈਂ ਉਹੀ ਤੁਹਾਡੇ ਥਰੂ ਕਰਨਾ ਚਾਹੁੰਦੇ ਹਾਂ and I'm very happy, press ਨੇ ਵੀ ਬੜੀ ਰਿਸਪੌਂਸਿਬਿਲਿਟੀ ਨਾਲ ਉਹ ਕਵਰੇਜ ਦਿੱਤੀ ਹੈ। ਸੋ ਤੁਹਾਡੇ ਥਰੂ ਅਸੀਂ ਇਹੀ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਕਾਈਂਡਲੀ ਰਿਫਰੇਨ।
ਇਹਦਾ ਪਰਸਨਲ ਅਕਾਊਂਟ ਹੈ ਜਾਂ ਪੇਜ ਹੈ ਇਹਦਾ?
ਇਹਦਾ ਪਰਸਨਲ ਸੀਗਾ। ਬਾਕੀ ਅਸੀਂ ਸਾਡੇ ਐਸਐਚਓ ਸਾਹਿਬ ਕਰ ਰਹੇ ਨੇ ਜੀ।
ਨੰਬਰ ਨੰਬਰ ਰਿਪੀਟ ਕਰ ਦੁਬਾਰਾ।
ਹਾਂਜੀ, ਇੱਕ ਸੌ ਬਾਰਾਂ ਤਾਂ ਹੈ ਹੀ ਹੈ ਜੀ। ਦੂਸਰਾ ਹੈਗਾ seven eight three seven zero one eight five double zero, ਅਠੱਤਰ ਤਿੰਨ ਸੌ ਸੱਤਰ ਅਠਾਰਾਂ ਪੰਜ ਸੌ। ਤੁਹਾਨੂੰ ਕੋਈ
ਸਰ, ਜਿਨ੍ਹਾਂ ਦਾ ਪੇਜ ਹੈ, ਉਹਨਾਂ ਦੀ ਬੈਕਗ੍ਰਾਉਂਡ ਕੀ ਹੈ? ਕਿ ਉਹ
ਉਹ ਅਸੀਂ ਅਜੇ ਅਜੇ ਕਰ ਰਹੇ ਹਾਂ ਜੀ, ਅਜੇ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਹਜੇ ਅੱਗੇ ਤੱਕ।
ਇਹ ਬਾਲਗ ਹੈ ਕਿ ਨਾਬਾਲਗ ਹੈ?
ਨੈਸ਼ਨਲ ਸਿਕਿਉਰਿਟੀ ਦਾ ਕੰਮ ਹੈ, ਅਸੀਂ ਪਲੀਜ਼ ਅਸੀਂ ਕਾਈਂਡਲੀ
ਨਹੀਂ, ਇਹ ਬਾਲਗ ਹੈ ਕਿ ਨਾਬਾਲਗ ਹੈ ਇਹਨਾਂ ਦਾ?
ਬਾਲਗ ਨੇ, ਇੱਕੀ ਸਾਲ ਦਾ ਹੈ ਇੱਕ, ਦੂਸਰਾ ਕਿੰਨੇ ਦਾ ਹੈ? ਤਾਂ ਬਾਲਗ ਨੇ।
Sir, F I R ਕੀਤੀ ਸਰ ਹਜੇ ਕਿ ਸਿਰਫ ਵਾਰਨਿੰਗ ਆਉਂਦੀਆਂ ਨੇ, ਉਹ ਐਡਮਿਨ ਉੱਤੇ ਵੀ ਕਾਰਵਾਈ ਹੋਵੇਗੀ?
ਬਿਲਕੁਲ ਹੋਏਗੀ, ਐਡਮਿਨ ਤੇ ਵੀ ਕਾਰਵਾਈ ਹੋਏਗੀ।
ਸਰ, ਇਹਨਾਂ ਨੂੰ ਐਫ ਆਈ ਆਰ ਕੋਈ ਦਰਜ ਕਰਦੇ ਜਾਂ ਵਾਰਨਿੰਗ ਦੇ ਕੇ ਛੱਡੋਗੇ?
ਅਜੇ ਉਹ ਦੇਖ ਰਹੇ ਹਾਂ, ਸੀਰੀਅਸਨੈਸ ਦੇਖ ਰਹੇ ਹਾਂ ਕਿੰਨੀ, but kindly make people aware, panic ਨਹੀਂ ਕ੍ਰੀਏਟ ਕਰਨ ਦੀ ਲੋੜ, precaution is the key.
Sir, ਇਹਨਾਂ ਦਾ ਨਾਮ ਕੀ ਤੇ ਕਿੱਥੇ ਰਹਿਣ ਵਾਲੇ ਸਰ?
ਨਾਮ ਤੁਸੀਂ ਅਜੇ ਰਹਿਣ ਦਿਓ, ਕਰਾਂਗੇ।